ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕਿਸਾਨ ਸੰਯੁਕਤ ਮੋਰਚਾ ਤੇ ਕਿਸਾਨ ਜਥੇਬੰਦੀਆਂ ਵੱਲੋਂ ਮੁਦਕੀ ਵਿੱਚ ਭਾਰਤ ਬੰਦ ਦੇ ਸੱਦੇ ਲਈ ਮੀਟਿੰਗ ਕੀਤੀ ਗਈ। 3 ਘੰਟੇ ਲਈ ਟੋਲ ਪਲਾਜ਼ਾ ਲੋਕਾਂ ਲਈ ਫ੍ਰੀ ਕੀਤਾ ਗਿਆ। ਪ੍ਰੇਮ ਮਨਚੰਦਾ ਦੀ ਰਿਪੋਰਟ।
ਇਹ ਭਰਾਵੋ, ਤਗੜੇ ਹੋ ਕੇ ਆਪਾਂ ਨੂੰ ਜਾਗਣਾ ਪਊਗਾ, ਉੱਠਣਾ ਪਊਗਾ। ਜਿਸ
3 ਘੰਟੇ ਵਾਸਤੇ ਫ੍ਰੀ ਕੀਤੇ ਗਏ ਆ।
ਤਰੀਕੇ ਨਾਲ ਘੇਰਾ ਪਾਉਣਾ ਪਊਗਾ।
ਉਹ ਜਿਹੜੇ ਸਾਡੇ ਕਿਸਾਨ ਭਰਾ ਦਿੱਲੀ ਗਏ ਆ, ਬਾਰਡਰਾਂ ਤੇ ਉਹਨਾਂ ਨੂੰ ਰੋਕਿਆ ਗਿਆ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਗੋਲੀਆਂ ਚਲਾਈਆਂ ਗਈਆਂ।
ਉਹਨਾਂ ਨੂੰ ਮੰਨਣਾ ਅਸੀਂ ਪੰਜਾਬ ਦਾ ਸੂਬਾ ਉਹਨਾਂ ਦਾ ਜਿਹੜਾ ਉਹਨਾਂ ਨੂੰ ਅੰਨਦਾਤਾ ਸਾਰੀ ਚੀਜ਼
ਉਹਨਾਂ ਦੇ ਹੱਕ ਦੇ ਵਿੱਚ ਅੱਜ
ਉਹਨਾਂ ਦਾ ਢਿੱਡ ਭਰਦੇ ਆ। ਉਹ ਸਾਡੀ ਗੱਲ
ਇਹ ਇਕੱਲੇ ਕਿਸਾਨ ਨਾ ਸਮਝੋ, ਕਿਸਾਨ ਸਾਡੇ ਭਰਾ ਹੈ, ਸਾਡੇ ਬਜ਼ੁਰਗ ਹੈ, ਸਾਡੇ ਨੌਜਵਾਨ ਵੀਰ ਗਏ ਆ, ਅਸੀਂ ਉਹਨਾਂ ਦੀ ਪਿੱਠ ਤੇ ਖੜ੍ਹੇ ਆ।
ਆਪਣੇ 'ਚ ਵੀ ਸਰਕਾਰ ਹੈ, ਝਾੜੂ ਸਰਕਾਰ। ਭੈਣ
ਤੇ ਨਾਲ ਦੀ ਨਾਲ ਹੀ ਕੱਲ੍ਹ ਦਾ ਜਿਹੜਾ ਸਾਡਾ ਵੱਡਾ ਪ੍ਰੋਗਰਾਮ ਹੈ, ਪਹਿਲਾਂ ਦਾ ਦਿੱਤਾ ਹੋਇਆ, ਭਾਰਤ ਬੰਦ ਦਾ ਸੱਦਾ ਦਿੱਤਾ ਹੋਇਆ, ਸਾਰੀਆਂ ਜਥੇਬੰਦੀਆਂ ਨੂੰ, ਟ੍ਰੇਡ ਜਥੇਬੰਦੀਆਂ ਨੂੰ ਨਾਲ ਲੈ ਕੇ ਉਹ ਅਸੀਂ ਇੱਕ ਵੱਡਾ ਪ੍ਰੋਗਰਾਮ ਕਰਨ ਜਾ ਰਹੇ ਹਾਂ।
5 ਮਿੰਟ ਦਿਓ,
ਉਸ ਤੋਂ ਬਾਅਦ 18 ਤਰੀਕ ਦੀ ਸਾਡੀ ਮੀਟਿੰਗ ਹੈ, ਐਸਕੇਐਮ ਦੀ ਮੀਟਿੰਗ ਦੇ ਵਿੱਚ ਵਿਚਾਰਿਆ ਜਾਊਗਾ
ਆਪਾਂ ਨੂੰ ਸੋਚੋ ਵੀ ਜਦੋਂ ਆ ਕੇ ਆਪਾਂ ਨੂੰ ਖੁੱਲ੍ਹੇ ਹੁਲਾਰੇ ਵਿਖਾਉਂਦੇ ਆ, ਮੋਦੀ ਨੇ ਵਿਖਾਇਆ ਜੁਮਲਾ, ਮੈਂ
ਇਹਨਾਂ ਨੂੰ ਇਕੱਲਿਆਂ ਨਾ ਸਮਝਿਆ ਜਾਵੇ, ਨਾ ਸਮਝਿਆ ਜਾਵੇ, ਪੂਰਾ ਭਾਰਤ ਇਹਨਾਂ ਦੀ ਪਿੱਠ ਤੇ ਖੜ੍ਹਾ ਤੇ ਜਿਹੜਾ ਇਹਨਾਂ ਦਾ ਗੱਲਬਾਤ ਰਾਹੀਂ ਜਿਹੜਾ ਕੋਈ ਮਸਲਾ ਹੈ, ਉਹ ਹੱਲ ਕੀਤਾ ਜਾਵੇ, ਕਿਉਂਕਿ ਜਿੰਨੀਆਂ ਮੰਗਾਂ ਸਾਰੀਆਂ ਸਾਡੀਆਂ ਸਾਂਝੀਆਂ, ਐਸਕੇਐਮ ਦੀਆਂ ਸਾਂਝੀਆਂ ਮੰਗਾਂ, ਇੱਕੋ ਮੰਗ ਤੇ ਸਾਡੀ ਲੜਾਈ ਹੈ।
ਪੈਸਾ ਬਾਹਰੋਂ ਮੰਗਾਊਂ। ਸਾਰੇ ਵਪਾਰੀ ਲੋਕ ਗੁਜਰਾਤ ਦੇ ਆ ਜਿਹੜੇ ਕਿ ਲੱਖਾਂ ਰੁਪਈਆ, ਅਰਬਾਂ ਰੁਪਈਆ
ਉਹਨੇ ਸਾਰੀ ਜਨਤਾ ਵਾਸਤੇ ਐਮਐਸਪੀ ਜ਼ਰੂਰੀ ਹੈ।
ਹੋਰ ਵੀ ਬੁਲਾਰੇ ਆ।
ਕਿਉਂਕਿ ਜਿਹੜਾ ਖਰੀਦਦਾਰ ਹੈ, ਜਿਹਨੇ ਲੈ ਕੇ ਖਾਣਾ ਹੈ, ਉਹਨੂੰ ਵੀ ਜੇ ਭਾਅ ਬੱਝਿਆ ਹੋਵੇ ਤਾਂ ਉਹ ਸਵਾਲ ਕਰ ਸਕਦਾ ਵੀ ਅੱਜ ਤੁਸੀਂ 22 ਰੁਪਏ ਕਣਕ ਲਈ ਹੈ, ਸਾਨੂੰ 40 ਰੁਪਏ ਕਿਉਂ ਦਿੰਦੇ ਹੋ?
ਕਾਦੀਆਂ ਜਥੇਬੰਦੀ ਨੂੰ ਜਿੰਨੇ ਵੀ ਕਾਈ
ਕਹਿ ਸਕਦੇ ਆ। ਜਿਹੜੀ ਹੁਣ ਪਿਆਜ਼ ਲੈ ਲਓ, ਪਿਆਜ਼ 100 ਰੁਪਏ ਕਿਲੋ ਹੀ ਵਿਕਿਆ, ਹੁਣ 20 ਰੁਪਏ, 25 ਰੁਪਏ ਕਿਲੋ ਤੇ ਆ ਗਿਆ।
ਆਪਣੀਆਂ ਟਰਾਲੀਆਂ,
ਜਿਵੇਂ ਕਿੰਨੂ ਹੈ, ਉਹ ਕਿਸਾਨ ਦਾ ਹੋ ਗਿਆ।
ਤੇ ਪ੍ਰਬੰਧ ਵੀ ਕੋਈ ਵੱਡਾ
ਤੇ ਖਾਣ ਵਾਲੇ ਵੀ ਆਪਣੇ ਜਿਹੜੇ ਗਰੀਬ ਵਰਗ ਦੇ, ਮਜ਼ਦੂਰ ਵਰਗ ਦੇ ਲੋਕ ਆ, ਇਹਨੂੰ ਜ਼ਿਆਦਾ ਵਰਤਦੇ ਆ। ਉਹਨਾਂ ਤੋਂ ਤਾਂ 2 ਰੁਪਏ ਕਿਲੋ ਨਹੀਂ ਲਿਆ ਜਾ ਰਿਹਾ। ਤੁਸੀਂ ਅੱਜ ਹੀ ਹੁਣੇ ਦੁਕਾਨ ਤੋਂ ਪੁੱਛ ਲਓ ਜਾ ਕੇ, 40-50 ਰੁਪਏ ਕਿਲੋ। ਇਹ ਸਾਡਾ ਜਿਹੜਾ ਇਹ ਪਾੜਾ, ਇਹਨੂੰ ਬੰਦ ਕਰਾਉਣ ਵਾਸਤੇ ਐਮਐਸਪੀ ਜਿਹੜੀ ਹੈ ਉਹ ਜ਼ਰੂਰੀ ਹੈ, ਕਿਉਂਕਿ ਜੇ ਕਿਸੇ ਵੀ ਚੀਜ਼ ਦਾ ਭਾਅ ਵਧੂਗਾ ਤੇ ਜਿਹੜਾ ਖਪਤਕਾਰ ਹੈ ਉਹ ਅੜ ਕੇ ਖੜੂਗਾ ਵੀ ਸਾਨੂੰ ਇਸ ਭਾਅ ਤੇ ਖਰੀਦ, ਆਪਦਾ ਖਰਚਾ ਕੱਢ ਕੇ ਮਿਲੋ।
ਇਸ ਕਰਕੇ ਮੈਂ ਸਾਰੇ ਕਿਸਾਨਾਂ ਨੂੰ,
ਜਿਹੜੀ ਜਮਾਖੋਰੀ ਹੈ, ਉਹ ਵੀ ਇੱਕ ਮਾਰੂ ਇੱਕ ਹਥਿਆਰ ਹੈ। ਅਸੀਂ ਆਪਣੇ ਤੇ ਜਮਾਖੋਰੀ ਨੂੰ ਅਸੀਂ ਖਤਮ ਕਰਾਉਣਾ ਚਾਹੁੰਦੇ ਸੀ ਵੀ ਜਿਹੜਾ ਅਨਾਜ ਇਕੱਠਾ ਕਰਕੇ ਜਾਂ ਕੋਈ ਫਲ ਇਕੱਠੇ ਕਰਕੇ ਜਾਂ ਕੋਈ ਜਿਵੇਂ ਪਿਛਲੇ 6 ਕੁ ਮਹੀਨੇ ਹੋ ਗਏ, ਟਮਾਟਰ ਦਾ ਕਿੰਨਾ ਮਤਲਬ ਕਿੰਨਾ ਤਾਂਹ ਚੱਕਿਆ ਥੱਲੇ ਜਦੋਂ ਕਿਸਾਨ ਤੋਂ ਲੈਣਾ ਜਮਾਂ ਥੱਲੇ, ਤੇ ਜਦੋਂ ਆਪ ਵਪਾਰੀ ਨੇ ਵੇਚਣਾ, ਉਦੋਂ ਜ਼ਿਆਦਾ ਅਸੀਂ ਇਹ ਪਾੜਾ ਖਤਮ ਕਰਾਉਣ ਦੀ ਜਿਹੜੀ ਤਹੱਈਆ ਕੀਤਾ ਹੋਇਆ।
ਜਿਵੇਂ ਜਿਵੇਂ ਇਹ ਹੁੱਲੇ ਆਪਣੇ ਇਹਨਾਂ ਨੇ ਝੱਗੇ ਪਾਏ ਆ। ਵੀ ਪਾਇਆ ਸ਼ਾਇਦ ਮੇਰੇ ਕਾਦੀਆਂ ਦਾ ਜਾਂ ਕਾਂਗਰਸ ਦਾ, ਇਹਨਾਂ ਨੂੰ ਪੁੱਛਿਆ ਹਜ਼ਾਰ ਰੁਪਇਆ ਮੇਰੀਆਂ ਭੈਣਾਂ ਨੂੰ।
ਕਿ MSP ਦਾ ਗਾਰੰਟੀ ਮਿਲ ਜਾਂਦੀ ਹੈ ਕਿ ਜਿਹੜੀ ਵੀ ਕਿਸਾਨ ਫਸਲ ਪੈਦਾ ਕਰੂਗਾ, ਉਹ ਹਰ ਇੱਕ ਘਰ ਤੱਕ ਪਹੁੰਚੂਗੀ। ਕੋਈ ਗਰੀਬ ਹੋਵੇ, ਕੋਈ ਅਮੀਰ ਹੋਵੇ, ਸਾਰਿਆਂ ਦੇ ਖਾਣ ਯੋਗ ਚੀਜ਼ ਹੋਵੇ।
ਮਾਮਲਾ ਕੀ ਆਉਂਦਾ ਸੀ?
ਤੇ ਕਿਉਂਕਿ ਜਿਹੜੀ ਇਹ ਜਮਾਖੋਰੀ ਆ, ਜਮਾਖੋਰੀ ਨੂੰ ਜਿਹੜੀ ਮਹਿੰਗਾਈ ਆ, ਇਹਦੇ ਨਾਲ ਹੀ ਮਹਿੰਗਾਈ ਵੱਧਦੀ ਆ, ਹੋਰ ਕੋਈ ਮਹਿੰਗਾਈ ਕੋਈ ਵਧਣ ਦਾ ਕਾਰਨ ਨਹੀਂ ਹੁੰਦਾ ਗਾ। ਸੋ ਇਹ ਮੰਗ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਉਠਾਈ ਆ ਤੇ ਜਿਹੜੀ ਕਿਰਤ ਦੀ ਲੁੱਟ ਹੈ, ਉਹ ਵੀ ਨਹੀਂ ਹੋਣ ਦੇਵਾਂਗੇ। ਜਿਹੜੇ ਕਿਰਤੀ ਲੋਕ ਆ, ਅੱਜ ਉਹਨਾਂ ਤੇ ਚਾਰ ਬਿੱਲ ਉਹਨਾਂ ਨੇ ਲੈ ਕੇ ਆਂਦੇ ਆ, ਜਿਹੜਾ 8 ਘੰਟੇ ਦਾ ਜਿਹੜਾ ਹੈਗਾ ਉਹਨਾਂ ਦਾ ਕੰਮ 8 ਘੰਟੇ ਤੋਂ 12 ਘੰਟੇ ਕੀਤਾ ਗਿਆ, ਉਹਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ ਅਸੀਂ। ਕਿ ਜਿਹੜਾ ਸਾਡੇ ਕਿਸਾਨਾਂ ਦੇ ਅੱਜ ਦੇ ਪ੍ਰੋਗਰਾਮ ਹੈ, ਅੱਜ ਦੇ ਕਿਸਾਨਾਂ ਤੇ ਜਿਹੜੇ ਤਸ਼ੱਦਦ ਹੋ ਰਹੇ ਆ ਤੇ ਰੋਕੇ ਗਏ ਆ, ਉਹਨਾਂ ਦੀ ਹਮਾਇਤ ਤੇ ਆ। ਅਸੀਂ ਉਹਨਾਂ ਭਰਾਵਾਂ ਦੇ ਨਾਲ ਖੜ੍ਹੇ ਆ। ਜਦੋਂ ਵੀ ਸਾਨੂੰ ਸੰਯੁਕਤ ਮੋਰਚੇ ਵੱਲੋਂ ਕੋਈ ਆਦੇਸ਼ ਮਿਲਣਗੇ, ਸਾਡੀ ਤਿਆਰੀ ਫੁੱਲ।
ਮਾਮਲੇ ਤੁਹਾਡੇ 20 20
ਪ੍ਰਧਾਨ ਸਾਹਿਬ, ਸਰਕਾਰ, ਭਾਰਤ ਸਰਕਾਰ ਤਾਂ ਇਹ ਕਹਿ ਰਹੀ ਹੈ ਵੀ ਅਸੀਂ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨ ਨੂੰ ਤਿਆਰ ਹੈ, ਪਰ ਕਿਸਾਨ ਮੰਗਾਂ ਤੇ ਅੜੇ ਆ, ਕਿਸਾਨ ਇਹ ਮੰਨਦੇ ਨਹੀਂ। ਕੀ ਕਾਰਨ ਹੈ, ਕਿਉਂ, ਕਿਹੜੀਆਂ ਜਿਹੜੀਆਂ ਮੰਗਾਂ ਜਿਹੜੀਆਂ ਸਰਕਾਰ ਤੁਹਾਨੂੰ ਪੂਰੀਆਂ ਨਹੀਂ ਕਰ ਰਹੀ ਜਾਂ ਕਿਹੜੀਆਂ ਕਰ ਰਹੀ ਹੈ?
ਪਹਿਲੀ ਗੱਲ ਤੇ ਜੀ 14 ਦੇ ਵਿੱਚ ਮੋਦੀ ਸਾਹਿਬ ਬਣੇ ਆ ਪ੍ਰਧਾਨ ਮੰਤਰੀ। ਇਹਨਾਂ ਨੇ ਆਖਿਆ ਸੀ ਵੀ MSP ਦੀ ਜਿਹੜੀ ਸਕੀਮ ਹੈ, ਜਿਹੜਾ ਕਾਨੂੰਨ ਹੈ, ਉਹ ਅਸੀਂ ਲਾਗੂ ਕਰਾਂਗੇ। 2010 ਦੇ ਵਿੱਚ ਸਵਾਮੀਨਾਥਨ ਦੀ ਰਿਪੋਰਟ ਆਈ ਹੈ, ਉਹਨੂੰ ਲਾਗੂ ਕਰਨ ਦੇ ਵਿੱਚ ਅੱਜ 14 ਸਾਲ ਲੰਘ ਗਏ, 14 ਸਾਲ ਹੋ ਗਏ ਆ। ਤੇ ਅੱਜ ਕਿਉਂ ਹੁਣ 2-3 ਮਹੀਨਿਆਂ ਦੀ ਸਰਕਾਰ ਰਹਿ ਗਈ, ਅੱਜ ਕਿਵੇਂ ਮੰਗਾਂ ਪੂਰੀਆਂ ਕਰਨ ਦੀ ਤਿਆਰੀ ਕਰਦੇ ਆ? ਜਿਹੜਾ ਇਹਨਾਂ ਨੇ ਜਿਹੜੀ ਕਿਰਤੀ ਲੋਕਾਂ ਦੀ ਲੁੱਟ ਕੀਤੀ ਹੈ, ਕਿਸਾਨੀ ਨੂੰ ਕਰਜ਼ੇ ਥੱਲੇ ਦੱਬਿਆ, ਉਹ ਵੱਡਾ ਕਾਰਨ ਹੀ ਇਹ ਹੈ। ਜੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰ ਦਿੰਦੇ, ਇਨ ਬਿਨ ਲਾਗੂ ਕਰ ਦਿੰਦੇ, ਅੱਜ ਕਿਸਾਨਾਂ ਸਿਰ ਇੰਨਾ ਕਰਜ਼ਾ ਨਹੀਂ ਸੀ ਚੜ੍ਹਨਾ, ਮਜ਼ਦੂਰ ਵੀ ਸੌਖੇ ਹੋਣੇ ਸੀ, ਕਿਸਾਨ ਵੀ ਸੌਖੇ ਹੋਣੇ ਸੀ। ਛੋਟਾ ਵਰਗ ਆ ਜਿਹੜਾ ਰੇਹੜੀ ਪਰੜੀ ਵਾਲਾ, ਸਭ ਤੋਂ ਅਸਰ ਇਹ ਸਵਾਮੀਨਾਥਨ ਦੀ ਰਿਪੋਰਟ ਤੋਂ ਪੈਂਦਾ ਹੈ, ਕਿਉਂਕਿ ਜੇ ਆਪਾਂ ਨੂੰ ਸਹੀ ਮੁੱਲ ਮਿਲ ਜੂ, ਆਪਾਂ ਸਹੀ ਜਿਹੜੀ ਕਿਰਤ ਹੈ ਅੱਗੇ ਵੀ ਦੇ ਸਕਦੇ ਹਾਂ। ਜਦੋਂ ਆਪਾਂ ਨੂੰ ਕੋਈ ਮਿਲਿਆ ਨਾ, ਆਪਾਂ ਅੱਗੇ ਜਿਹੜਾ ਮਜਬੂਰ ਹੋ ਕੇ ਦੇਵਾਂਗੇ, ਫਿਰ ਗਲ ਦੇ ਵਿੱਚ ਸੱਪ ਫਾਹੇ ਪਾਉਣੇ ਪੈਂਦੇ ਆ। ਤੇ ਆਹ ਮਜਬੂਰੀ, ਕਿਸੇ ਦਾ ਜੀ ਨਹੀਂ ਕਰਦਾ ਵੀ ਆਪਦੀ ਜਾਨ ਗਵਾਉਣ ਨੂੰ। ਇਹ ਜਾਨ ਜਿਹੜੀਆਂ ਗਵਾਉਂਦੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਜਿਹੜੇ ਖੁਦਕੁਸ਼ੀਆਂ ਦੇ ਰਾਹ ਪਏ ਆ, ਇਹ ਵੀ ਇੱਕ ਸਰਕਾਰ ਦੀ ਦੇਣ ਆ। ਅਸੀਂ ਇਹ ਸਭ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਕਿ ਲਗਾਤਾਰ 10 ਸਾਲ ਮੋਦੀ ਦੀ ਸਰਕਾਰ ਰਹੀ ਹੈ, ਵਾਅਦਾ ਕਰਕੇ 15-15 ਲੱਖ ਰੁਪਈਆ ਇੱਕ ਇੱਕ ਜੀਅ ਦੇ ਖਾਤੇ ਦੇ ਵਿੱਚ ਪਾ ਕੇ ਕਹਿੰਦੇ ਸੀ ਅਸੀਂ ਤੁਹਾਡਾ ਜਿਹੜਾ ਕਰਜ਼ਾ ਸਾਰਾ ਮਾਫ ਕਰ ਦਿਆਂਗੇ, ਤੇ ਉਹ ਵਾਅਦੇ ਇਹਨਾਂ ਦੇ ਅੱਜ ਖੋਖਲੇ ਹੋ ਗਏ ਆ। ਤੇ ਜਿਹੜਾ ਇਹਨਾਂ ਨੇ ਕਾਲਾ ਧਨ ਬਾਹਰੋਂ ਆਂਹਦੇ ਸੀ ਮੰਗਵਾ ਕੇ ਉਹ ਅਸੀਂ ਲੋਕਾਂ ਦੇ ਵਿੱਚ ਵੰਡਾਂਗੇ, ਤੇ ਉਹ ਵੀ ਉੱਥੇ ਦਾ ਉੱਥੇ। ਜਿਹੜੇ ਆਪਦੇ ਬੰਦੇ ਸੀ ਗੁਜਰਾਤ ਦੇ ਨਾਮੀ ਬੰਦੇ ਆ, ਜਿਹੜੇ ਅਰਬਾਂ ਖਰਬਾਂ ਰੁਪਈਆ ਲੈ ਕੇ ਜਿਹੜਾ ਸਰਕਾਰ ਦਾ ਤੇ ਗਰੀਬਾਂ ਦਾ ਜਿਹੜਾ ਟੈਕਸ ਇਕੱਠਾ ਕੀਤਾ, ਉਹ ਉਹਨਾਂ ਦੀ ਝੋਲੀ 'ਚ ਪਾਤਾ, ਉਹਨਾਂ ਨੂੰ ਮਾਫ ਵੀ ਕਰ ਦਿੱਤਾ। ਉਹ ਆਪਦਾ ਬਾਹਰ ਦੀਆਂ ਕੰਟਰੀਆਂ ਦੇ ਵਿੱਚ ਐਸ਼ ਕਰ ਰਹੇ ਆ। ਸੋ ਜਿਹੜੀ ਆਪਣੀ ਇਹ ਮੇਨ ਮੰਗ ਸੀਗੀ, ਮੇਨ ਮੰਗ ਮੈਂ ਫੇਰ ਦੁਹਰਾਵਾਂ ਕਿ ਸਾਰੀ ਧਰਤੀ ਦੇ ਨਾਲ ਆਪਣੀ ਜਿਹੜੀ ਧਰਤੀ ਹੈ, ਇਹ ਉਪਜਾਊ ਧਰਤੀ ਹੈ, ਇਹਦੇ ਵਿੱਚੋਂ ਉਪਜ ਕਰਕੇ ਹੀ ਜਿਹੜੀ ਡਿਵੈਲਪਮੈਂਟ ਹੋਣੀ ਹੈ। ਇਹ ਧਰਤੀ ਖੋਹਣ ਤੇ ਜ਼ੋਰ ਲੱਗਾ, ਅਸੀਂ ਕਿਤੇ ਤੱਕ ਜਿੰਨਾ ਚਿਰ ਜ਼ਿੰਦਗੀ ਹੈਗੀ ਹੈ, ਖੋਹਣ ਨਹੀਂ ਦਿੱਤੀ ਜਾਊਗੀ। ਜਿੱਥੇ ਆਪਾਂ ਖੜੇ ਹਾਂ, ਇਹ ਵੀ ਜਿਹੜੀ ਉਹਨਾਂ ਦੀ ਦੇਣ ਸੀਗੀ ਵੀ ਵੱਧ ਪੈਸੇ ਦੇ ਕੇ ਇਹਨਾਂ ਧਰਤੀ ਤੋਂ ਪਾਸੇ ਲੋਕਾਂ ਨੂੰ ਕੀਤਾ ਜਾਵੇ ਤੇ ਇਹਨਾਂ ਦਾ ਮੋਹ ਭੰਗ ਹੋ ਜੇ, ਕਿਉਂਕਿ ਧਰਤੀ ਦੇ ਵਿੱਚੋਂ ਇਹਨਾਂ ਨੂੰ ਫਸਲ ਘੱਟ ਮਿਲਦੀ ਹੈ, ਇਹਨਾਂ ਦੇ ਪੈਸੇ ਜ਼ਿਆਦਾ ਵੱਟੇ ਜਾਣ, ਇੱਕ ਆਪ ਹੀ ਕਹਿਣ ਵੀ ਸਾਥੋਂ ਪੈਸੇ ਲਓ ਤੇ ਇੱਥੇ ਜਿੰਨਾ ਜੋ ਮਰਜ਼ੀ ਕਰੋ ਜੀ।
ਅਸੀਂ ਜੀ ਇਹ ਕਹਿਣਾ ਚਾਹਾਂਗੇ ਵੀ ਜਿਹੜੀ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਹ ਰਹੀ ਹੈ, ਉਹਨੂੰ ਬੰਦ ਢਾਵੇ। ਜੋ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਆ, ਆਪਦਾ ਉੱਥੇ ਜਾ ਰਹੇ ਆ ਕਿਸਾਨ, ਉਹਨਾਂ ਨੂੰ ਜਾਣ ਦਿੱਤਾ ਜਾਵੇ। ਇਸ ਦੇ ਸਬੰਧ ਵਿੱਚ ਇਹ ਸਾਰਾ ਉਹ ਅੱਥਰੂ ਗੈਸ ਛੱਡ ਰਹੇ ਆ ਤੇ ਸਾਰਾ ਕੁਝ ਉਹਦੇ ਸਬੰਧ ਵਿੱਚ ਇਹ ਅੱਜ ਟੋਲ ਪਲਾਜ਼ੇ ਬੰਦ ਕਰਨ ਦੀ ਕਾਲ ਆ ਸਰ ਸੰਯੁਕਤ ਮੋਰਚੇ ਦੀ।
ਦਿੱਲੀ ਸਾਡਾ ਵੀ ਹੱਕ ਬਣਦਾ।
ਕੱਲ੍ਹ ਨੂੰ ਭਾਰਤ ਬੰਦ ਕੀਤਾ ਜਾਵੇ।
ਤੇ ਜਥੇਬੰਦੀਆਂ ਇਹਦੇ ਵਿੱਚ ਕਿੰਨੇ ਸਹਿਯੋਗ ਕਰ ਰਹੀਆਂ ਜੀ?
ਜਥੇਬੰਦੀਆਂ ਇਹ ਜਿਹੜੇ ਭਾਰਤ ਬੰਦ ਜਾਂ ਸੰਯੁਕਤ ਕਿਸਾਨ ਮੋਰਚਾ ਸਾਰਾ ਹੀ ਹੈ ਜੀ, ਟੋਲ ਪਲਾਜ਼ਿਆਂ ਦੇ ਵਿੱਚ ਵੀ ਸਾਰਾ।
ਤੇ ਕੱਲ ਨੂੰ ਭਾਰਤ ਜੋ ਬੰਦ ਹੋ ਰਿਹਾ, ਇਹਦੇ ਬਾਰੇ ਵੀ ਜਿਹੜਾ ਕੋਈ ਦੁਕਾਨਦਾਰਾਂ ਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ ਜਾਂ ਕਿਸੇ ਕਿਸੇ ਨੂੰ ਪਰੇਸ਼ਾਨੀ ਜਾਂ ਕੋਈ ਗੱਲਬਾਤ?
ਨਹੀਂ, ਦੁਕਾਨਦਾਰਾਂ ਨੂੰ ਕੋਈ ਦਿੱਕਤ ਨਹੀਂ ਆਊਗੀ। ਅਸੀਂ ਦੁਕਾਨਦਾਰਾਂ ਦੇ ਸਹਿਯੋਗ ਨਾਲ ਹੀ ਬੰਦ ਕਰਾਂਗੇ।
ਦੁਕਾਨਦਾਰ ਸਹਿਮਤ ਆ ਤੁਹਾਡੇ ਨਾਲ ਸਾਰੇ ਜੀ?
ਸਹਿਮਤ ਹੋਣਗੇ ਜੀ ਸਾਰੇ, ਸਭ ਦੇ ਭਲਾਈ ਵਾਸਤੇ ਹੀ ਹੈ।
ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅੱਜ ਸਾਡੀ ਕਾਲ ਕਿਸਾਨ ਜਥੇਬੰਦੀਆਂ ਕਾਦੀਆਂ ਸਮੂਹ ਸਮੁੱਖ ਆਪਣਾ ਕਿਸਾਨ ਜਥੇਬੰਦੀਆਂ ਵੱਲੋਂ ਹੈ, ਜੋ ਕਿ ਸਾਨੂੰ ਪਤਾ ਹੀ ਹੈ, ਆਮ ਹੀ ਪਬਲਿਕ ਨੂੰ ਪਤਾ ਹੈ ਵੀ ਹਰਿਆਣਾ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਤੇ, ਡੱਬਵਾਲੀ ਬਾਰਡਰ ਦੇ ਉੱਤੇ, ਸਾਰਿਆਂ ਦੇ ਉੱਤੇ ਸਾਡੇ ਜਥੇਬੰਦੀਆਂ ਦੇ ਉੱਤੇ ਇਹਨਾਂ ਨੇ ਗੋਲੇ ਸਿੱਟੇ ਆ ਔਰ ਪਲਾਸਟਿਕ ਦੀਆਂ ਗੋਲੀਆਂ ਵੀ ਚਲਾਈਆਂ। ਕਿਸਾਨ ਸਾਡਾ 150 ਤੋਂ 200 ਜ਼ਖਮੀ ਵੀ ਹੋਇਆ ਵਾ, ਨਾਲ ਦੇ ਹਸਪਤਾਲਾਂ ਦੇ ਵਿੱਚ ਦਾਖਲ ਵੀ ਪਏ ਆ, ਜਿਨ੍ਹਾਂ ਦੀਆਂ ਅੱਖਾਂ ਤੇ ਵੀ ਨੁਕਸਾਨ ਹੈ, ਪੱਟਾਂ ਤੇ ਵੀ ਹੈ, ਹੱਥਾਂ ਤੇ ਵੀ ਹੈ। ਔਰ ਉੱਥੇ ਇਹੋ ਜਿਹੇ ਜਿਹੜੇ ਗੋਲੇ ਸਿੱਟ ਰਹੇ ਆ, ਜਿਹੜਾ ਧੂੰਆਂ ਮੰਨ ਲਓ ਅਸੀਂ ਝੱਲ ਨਹੀਂ ਸਕਦੇ। ਸਾਡੇ ਜਥੇਬੰਦੀਆਂ ਦੇ ਲੋਕ ਜਿਹੜੇ ਬਹੁਤ ਜ਼ਿਆਦਾ ਜ਼ਖਮੀ ਹੈ, ਕਈ ਪੱਤਰਕਾਰ ਵੀਰ ਵੀ, ਭੈਣਾਂ ਵੀ ਸਾਡੀਆਂ ਉੱਥੇ ਦਾਖਲ ਹੈ, ਉਹਨਾਂ ਤੇ ਵੀ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ। ਫਿਰ ਇਹੋ ਜਿਹਾ ਮੁੱਦਾ ਕੀਤਾ ਵਾ ਵੀ ਆਉਣ ਵਾਲੀਆਂ ਜਿਹੜੀਆਂ ਸੜਕਾਂ ਉਹ ਰੋਕੀਆਂ ਗਈਆਂ। ਵੇਖੋ, ਸੈਂਟਰ ਸਰਕਾਰ ਦਾ ਐਡਾ ਜਿਹੜਾ ਗਲਤ ਨੀਤੀ ਬਣਾਈ ਬੈਠੇ ਆ। ਸਾਨੂੰ ਪੰਜਾਬ ਨੂੰ ਉਹ ਪੰਜਾਬ ਦੇ ਬੰਦਿਆਂ ਨੂੰ ਬੰਦੇ ਹੀ ਨਹੀਂ ਸਮਝਦੇ, ਕਿਉਂਕਿ ਜੋ ਇਹ ਸੜਕ ਹੈ ਇਹ ਆਲ ਵਰਲਡ ਦੀ ਹੈ। ਇਹ ਖੱਟਰ ਸਰਕਾਰ ਨੇ ਤੇ ਮੋਦੀ ਸਰਕਾਰ ਨੇ ਰਲ ਕੇ ਉਹ ਸੜਕ ਦੇ ਵਿੱਚ ਜਿਹੜੇ ਆ ਬੰਨ੍ਹ ਲਾਏ ਵੇ ਆ, ਉੱਥੇ ਬੁਰਜੀਆਂ ਲਾਏ ਵੇ ਆ, ਉੱਥੇ ਸੂਏ ਲਾਏ ਵੇ ਆ, ਕੋਈ ਵੀ ਜਿਹੜਾ ਅੱਗੇ ਜਾ ਨਾ ਸਕੇ। ਅੱਜ ਦੇ ਮਾਹੌਲ ਦੇ ਵਿੱਚ ਜਿਹੜੇ ਵੀ ਬੰਦੇ ਬਾਹਰੋਂ ਆ ਰਹੇ ਆ, ਕੋਈ ਅਮਰੀਕਾ, ਕੈਨੇਡਾ ਤੋਂ ਆਸਟ੍ਰੇਲੀਆ, ਜਿੱਥੋਂ ਵੀ ਆ ਰਹੇ ਆ, ਉਹਨਾਂ ਨੂੰ ਐਡੀ ਪਰੇਸ਼ਾਨੀ ਹੋ ਰਹੀ ਹੈ ਕਿ ਉਹਨਾਂ ਦਾ ਰਸਤਾ ਸਾਰਾ ਬਲੌਕ ਕਰ ਦਿੱਤਾ। ਕੋਈ ਵੀ ਦਿੱਲੀ ਦੇ ਵਿੱਚ ਜਾਣ ਵਾਸਤੇ ਇਹਨਾਂ ਨੇ ਸਾਰਾ ਰਸਤੇ ਬੰਦ ਕਰ ਦਿੱਤੇ ਆ। ਅਸੀਂ ਇਹ ਚੀਜ਼ ਦੀ ਨਿਖੇਧੀ ਕਰਦੇ ਆ। ਉਸ ਦੇ ਰੋਸ ਦੇ ਵਿੱਚ ਅੱਜ ਜਿਹੜਾ ਕਿ ਕਰੋੜਕੋਟ ਵਾਲਾ ਟੋਲ ਪਲਾਜ਼ਾ ਸਾਡੀਆਂ ਜਥੇਬੰਦੀਆਂ ਰਲ ਕੇ ਉਹ ਬੰਦ ਕਰਨਗੀਆਂ 2 ਵਜੇ ਤੱਕ।
ਤੇ ਜਿਹੜੀ ਕੱਲ੍ਹ ਦੀ ਕਾਲ ਆ, ਅਸੀਂ ਸਾਰੀਆਂ ਦੁਕਾਨਦਾਰਾਂ ਵੀਰਾਂ ਨੂੰ ਤੇ ਜਿਹਦੇ ਵੀ ਮੇਰੇ ਵੀਰ ਕੋਈ ਕਿਸੇ ਵੀ ਕੰਮਕਾਰ ਵਾਲੇ ਆ, ਕੱਲ੍ਹ ਨੂੰ ਪੰਜਾਬ ਬੰਦ ਰਹੂਗਾ। ਇਸ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਦੁਕਾਨਦਾਰਾਂ ਨੂੰ ਵੀ ਅਤੇ ਦੂਜੇ ਵੀਰਾਂ ਨੂੰ ਵੀ, ਕੱਲ੍ਹ ਨੂੰ ਕੋਈ ਵੀ ਕੋਈ ਸਟੈਂਡ ਤੇ ਗੱਡੀ ਨਾ ਲਿਆਵੇ, ਕੋਈ ਬੱਸ ਨਾ ਚਲਾਵੇ, ਕੋਈ ਦੁਕਾਨ ਨਾ ਖੋਲ੍ਹੇ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਸਾਡੇ ਨਾਲ ਸਹਿਯੋਗ ਦੇਣ। ਅੱਗੇ ਵੀ ਦਿੱਤਾ, ਬਹੁਤ ਸਾਨੂੰ ਦੁਕਾਨਦਾਰਾਂ ਦਾ ਸਹਿਯੋਗ ਅੱਗੇ ਮਿਲਿਆ ਵਾ, ਬਹੁਤ ਸਾਡੇ ਨਾਲ ਰਲ ਕੇ ਚੱਲੇ ਆ। ਕੱਲ੍ਹ ਦੀ ਕਾਲ ਦੇ ਵਿੱਚ ਵੀ ਅਸੀਂ ਇਹੀ ਬੇਨਤੀ ਕਰਾਂਗੇ, ਸਾਡੇ ਨਾਲ ਰਲ ਕੇ ਇਹ ਤੁਸੀਂ ਦੁਕਾਨਾਂ ਜ਼ਰੂਰ ਬੰਦ ਰੱਖਿਆ ਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਭਾਰਤ ਬੰਦ ਦੇ ਜੋ ਕਿ ਮਤਲਬ ਬੱਸਾਂ, ਟਰਾਂਸਪੋਰਟ, ਗੱਡੀਆਂ, ਕਾਰਾਂ ਸਭ ਬੰਦ ਆਈ ਕਰਾ ਰਹੇ ਆ, ਤੇ ਜਿਹੜੇ ਕਿ ਐਮਰਜੈਂਸੀ ਸੇਵਾਵਾਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਜਿਹੜੀਆਂ ਐਮਰਜੈਂਸੀ ਹੈ, ਵੇਖੋ ਜੀ, ਕੋਈ ਐਂਬੂਲੈਂਸ ਹੈ ਜਾਂ ਜਿਹਦਾ ਅੱਜ ਤੋਂ ਕੋਈ ਮਹੀਨਾ 2 ਮਹੀਨੇ ਪਹਿਲਾਂ ਕਿਸੇ ਦਾ ਵਿਆਹ ਸ਼ਾਦੀ ਬੱਧਾ ਵਾ, ਉਹਦੇ ਵਿੱਚ ਤਾਂ ਕੁਛ ਸਾਡੀ ਛੋਟ ਦਿੱਤੀ ਜਾਊਗੀ। ਉਹ ਵੀ ਸਾਡੀ ਜਥੇਬੰਦੀਆਂ ਦੀ ਮੀਟਿੰਗ ਹੈ, ਰਲ ਕੇ ਇਹ ਮਤਾ ਪਾਇਆ ਜਾਊਗਾ ਅੱਜ ਵੀ, ਕਿਉਂਕਿ ਕਈ ਵਾਰੀ ਜਿਹੜਾ ਅੱਜ ਤੋਂ ਮਹੀਨੇ ਦਾ ਵਿਆਹ ਬੱਧਾ ਹੋਇਆ ਜਾਂ ਕੋਈ ਐਮਰਜੈਂਸੀ ਬਿਮਾਰ ਆ, ਕੋਈ ਸੱਟ ਫੇਟ ਹੋ ਗਿਆ, ਕੋਈ ਐਕਸੀਡੈਂਟ ਹੋ ਗਿਆ, ਉਹਦੇ ਵਾਸਤੇ ਸਾਡੀਆਂ ਜਥੇਬੰਦੀਆਂ ਅੱਗੇ ਵੀ ਰਸਤਾ ਦਿੰਦੀਆਂ ਤੇ ਹੁਣ ਵੀ ਦੇਣਗੀਆਂ। ਤੋਂ ਅਸੀਂ ਜਥੇਬੰਦੀਆਂ ਨੂੰ ਵੀ ਇਹ ਅਪੀਲ ਕਰਾਂਗੇ ਕਿ ਐਮਰਜੈਂਸੀ ਕੇਸ ਜਿਹੜਾ ਉਹ ਨਾ ਰੋਕਿਆ ਜਾਵੇ ਤੇ ਜਿਹੜਾ ਇੱਕ ਐਵੇਂ ਫਰਲੋ ਦੇ ਵਿੱਚ ਕੋਈ ਜਾ ਰਿਹਾ ਜਾਂ ਕੋਈ ਹੋਰ ਪ੍ਰੋਗਰਾਮ ਜਾ ਰਿਹਾ, ਉਹ ਅਸੀਂ ਜ਼ਰੂਰ ਬੰਦ ਕਰਾਂਗੇ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਟਰਾਂਸਪੋਰਟ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਕੱਲ੍ਹ ਨੂੰ ਕੋਈ ਵੀ ਮੇਰਾ ਵੀਰ ਕੋਈ ਬੱਸ ਜਾਂ ਕੋਈ ਟਰੱਕ ਜਾਂ ਕੋਈ ਕਾਰ ਜੀਪ ਐਵੇਂ ਨਾ ਆਵੇ, ਕਿਉਂਕਿ ਅਸੀਂ ਰੋਡ ਜਿਹੜੇ ਬਲੌਕ ਕਰਾਂਗੇ, ਬਿਲਕੁਲ ਵੀ ਕਿਸੇ ਨੂੰ ਟੱਪਣ ਨਹੀਂ ਦੇਵਾਂਗੇ ਬਿਨਾਂ ਐਮਰਜੈਂਸੀ ਤੋਂ।
ਮੈਡੀਕਲਾਂ, ਜਿਹੜੇ ਮੈਡੀਕਲ ਲੋਕਾਂ ਨੂੰ ਦਵਾਈਆਂ ਦੀਆਂ ਸਹੂਲਤਾਂ ਮਿਲਦੀਆਂ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਡੀਕਲਾਂ ਦੀ ਵੇਖੋ ਜੀ, ਅੱਜ ਸਾਡੀ ਮੀਟਿੰਗ ਹੋਊਗੀ ਉੱਥੇ ਜਥੇਬੰਦੀਆਂ ਦੀ, ਜੋ ਸਾਨੂੰ ਆਰਡਰ ਦੇਣਗੇ ਅਸੀਂ ਉਹ ਜਿਹੜਾ ਹੈ ਕਿ ਉਹ ਇਹਦੇ ਵਿੱਚ ਦੁਬਾਰਾ ਹੀ ਦੱਸਿਆ ਜਾਊਗਾ ਜੀ।